ਮਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਇਧਰ ਧੂਈ ਪਾਈ ਪਈ ਹੈਗੀ ਪਸ਼ੂਆਂ ਨੂੰ ਮਾੜੀ ਜੀ, ਤੇ ਕਿਵੇਂ ਮੱਛ ਮੱਖ ਲੜਦੀ ਹੈ ਕਿ ਮੱਛਰ?
ਹੂੰ। ਹੋਰ ਹੈ?
ਇਹ ਨਹੀਂ ਰਾਤ ਪਾਈ ਸੀ ਕਿ ਕੀ ਗੱਲ?
ਰਾਤ ਦੀ ਰਾਤ ਦੀ ਗੋਹੇ ਗਿੱਲੇ ਦੀ।
ਅੱਛਾ, ਰਾਤ ਦੀ ਹੈਗੀ ਉਹ, ਮਾੜੀ ਮੋਟੀ ਜੀ ਰਹਿ ਗਈ ਹੈ ਨਾ।
ਹੂੰ।
ਰਾਤ ਨੂੰ ਵੀ ਮੱਛਰ ਖਾਂਦਾ ਹਨਾ ਮੱਝਾਂ ਨੂੰ।
ਖਾਂਦਾ ਤਾਂ ਹੈਗਾ ਹੋਰ।
ਤੇ ਅੱਜ ਜੀ ਵੀਹ ਜੁਲਾਈ ਹੈਗੀ, ਦਿਨ ਐਤਵਾਰ, ਟਾਈਮ ਸਵੇਰੇ ਸਵਾ ਸੱਤ ਦਾ ਹੋ ਗਿਆ। ਧਾਰਵਾਂ ਲੇਟ ਨਹੀਂ ਆਪਣੀ ਤਾਂ, ਪਰ ਇੰਨੇ ਕੁ ਵਜੇ ਹੁੰਦੀ ਹੈ ਨਾ, ਸੱਤ ਅੱਠ ਵਜੇ ਹੈਂ।
ਲੇਟ ਹੋਰ ਪੁੱਤ, ਫਿਰ ਰੋਟੀ ਲਾਉਣੀ ਸਵੇਰੇ।
ਆਹੋ, ਗੋਹਾ ਕੂੜਾ ਕਰਨਾ ਹੁੰਦਾ ਗਾ, ਰੋਟੀ ਡੈਡੀ ਦੀ ਲਾਉਣੀ ਹੁੰਦੀ ਹੈ ਸੱਤ ਵਜੇ, ਤਾਂ ਹੋ ਹੀ ਜਾਂਦਾ ਲੇਟ। ਬਾਹਲੀ ਸੁਨੇਹਾ ਨੂੰ ਵੀ ਆਪਾਂ ਕਿਹੜਾ ਕੋਈ ਡੈਰੀ ਦਾ ਟਾਈਮ ਆਗਾ ਆਪਣੀ ਦਾ ਵੀ ਉੱਥੇ ਪਾ ਕੇ ਆਉਣਾ ਦੁੱਧ। ਤੇ ਐਸੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦਾ ਜਿਹੜਾ ਆਪਣਾ ਦਿਨ ਹੈਗਾ ਬਈ, ਕਿੱਧਰ ਨੂੰ ਜਾਣਾ, ਕੀ ਕੁਛ ਕਰਨਾਗਾ। ਵੈਸੇ ਤਾਂ ਜਿਹੜੇ ਆਪਣੇ ਕੰਮ ਸੀਗੇ ਉਹ ਤਾਂ ਨਿਬੜ ਗਏ। ਆਪਾਂ ਬਾਈ ਵੱਲ ਇੱਧਰ ਮਾਨਸਾ ਜਾਣਾ ਸੀ, ਉਹ ਵੀ ਕੰਮ ਹੋ ਗਿਆ, ਤੇ ਬੈਂਕ ਵਾਲਾ ਕੰਮ ਜਿਹੜਾ ਜ਼ਰੂਰੀ ਸੀ ਜਿਹਦੇ ਕਰਕੇ ਆਏ ਸੀਗੇ, ਤੇ ਉਹ ਵੀ ਆਪਣਾ ਕੰਮ ਨਿਬੜ ਗਿਆ ਬਾਈ। ਤੇ ਇੱਕ ਬਾਈ ਨਾ ਆਪਾਂ ਨੂੰ ਸੁੱਖੀ ਟਾਂਗ ਮਿਲਿਆ ਸੀਗਾ, ਜਾਂ ਦਿੱਲੀ ਵਾਲੀਆਂ ਸੰਗਤਾਂ ਮਿਲੀਆਂ ਸੀਗੀਆਂ ਸੁੱਖੀ ਟਾਂਗ, ਜਦੋਂ ਆਪਾਂ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਵੱਲ ਜਾਈ ਜਾਂਦੇ ਸੀ। ਤੇ ਉਹ ਬਾਈ ਇੱਥੇ ਰਾਮਪੁਰੇ ਆਇਆ ਹੋਇਆ, ਇੱਥੇ ਵੀਹ ਕਿਲੋਮੀਟਰ। ਬਾਈ ਕੱਲ੍ਹ ਦਾ ਹੀ ਫੋਨ ਕਰੀ ਜਾਂਦਾ ਗਾ, ਤੇ ਕਹਿੰਦਾ ਬਾਈ ਕਹਿੰਦਾ ਸੀ ਇੱਧਰ ਹੀ ਆ ਜਾਊਂ। ਆ ਜਾਓ ਬਾਈ, ਜਦੋਂ ਮਰਜ਼ੀ ਆ ਜਾਓ, ਚਾਹੇ ਇੱਧਰ ਆ ਜਾਓ, ਤੇ ਨਾ ਆਏਗਾ ਤਾਂ ਮੈਂ ਖੁਦ ਚੱਲ ਕੇ ਬੱਸ 'ਤੇ ਆਵਾਂ, ਮੋਟਰਸਾਈਕਲ 'ਤੇ ਆਵਾਂ, ਜਿਵੇਂ ਮਰਜ਼ੀ ਆ ਜਾਂ, ਤੇ ਰਾਮਪੁਰੇ ਆਊਂਗਾ, ਜ਼ਰੂਰ ਜਾਊਂਗਾ ਬਾਈ ਨੂੰ ਮਿਲਣ। ਤੇ ਦੇਖਦੇ ਹਾਂ ਬਾਈ ਨਾਲ ਗੱਲਬਾਤ ਕਰਕੇ। ਇੱਕ ਬਾਈ ਆਪਣਾ ਇੱਥੋਂ ਕਮਲ ਆਗਾ ਭੁੱਚੋ ਮੰਡੀ ਤੋਂ, ਉਹ ਵੀ ਬਾਈ ਮੈਂ ਤਾਂ ਸਾਰੇ ਵਧੀਆ ਬੱਚਾ ਭਰਾ ਸਪੋਰਟ ਕਰਦੇ ਹੈਗੇ, ਤੇ ਉਹ ਵੀ ਬਾਈ ਬੜਾ ਫੋਨ ਮੈਸੇਜ ਸਾਰਾ ਕੁਝ ਕਰਦਾ ਗਾ, ਉਹਨੂੰ ਵੀ ਮਿਲ ਕੇ ਆਉਣਾ ਗਾ। ਤੇ ਇੱਕ ਦੋ ਬਸ ਹੋਰ ਇੱਥੇ ਯਾਰਾਂ ਮਿੱਤਰਾਂ ਦੇ ਘਰ ਜਾਵਾਂਗੇ ਅੱਜ ਆਪਾਂ, ਆਪਣੇ ਜਿਹੜੇ ਬਚਪਨ ਦੇ ਆੜੀ ਮਿੱਤਰ ਆਗੇ, ਤੇ ਚੰਗਾ ਚਾਹੇ ਮਾੜਾ ਹਨਾ, ਤੇ ਉਹਨਾਂ ਨੇ ਬਾਈ ਆਪਾਂ ਨੂੰ ਬਹੁਤ ਜਿਹੜਾ ਮਦਦ ਕਰਦੇ ਰਹੇ ਹੈਗੇ ਚੰਗੇ ਮਾੜੇ ਟਾਈਮ 'ਚ, ਤੇ ਉਹਨਾਂ ਦੇ ਘਰ ਵੀ ਜਾ ਕੇ ਆਵਾਂਗੇ ਯਾਰਾਂ ਮਿੱਤਰਾਂ ਦੇ ਇੱਕ ਦੋ ਘਰਾਂ। ਸਾਹਮਣੇ ਜੀ ਘਰ ਕੋਲੇ ਸੜਕ ਤੇ ਆ ਕੇ ਦਿੱਲੀ ਨੰਬਰ ਗੱਡੀ ਖੜ ਗਈ ਆ। ਤੇ ਸਵੇਰੇ ਜਿਵੇਂ ਆਪਾਂ ਗੱਲ ਕਰਕੇ ਹਟੇ ਸੀ ਬਾਈ ਵੀ ਰਾਮਪੁਰੇ ਜ਼ਰੂਰ ਜਾ ਕੇ ਆਵਾਂਗੇ, ਬਾਈ ਹੋਣੀ ਆਪਾਂ ਨੂੰ ਮਿਲੇ ਸੀਗੇ ਜਦੋਂ ਆਪਾਂ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜਾਂਦੇ ਸੀ, ਦਿੱਲੀ ਵਾਲੀਆਂ ਸੰਗਤਾਂ, ਸੁੱਖੀ ਟਾਂਗ ਪਿੰਡ ਸੀਗਾ, ਪਤਾ ਨਹੀਂ ਸ਼ਹਿਰ ਸੀਗਾ, ਉਸ ਥਾਂ ਤੇ ਆਪਾਂ ਨੂੰ ਮਿਲੇ ਸੀਗੇ। ਤੇ ਅੱਜ ਫਿਰ ਬੜਾ ਵਧੀਆ ਲੱਗਿਆ ਜਦੋਂ ਪਿੰਡ ਚੱਕ ਰਾਮ ਸਿੰਘ ਵਾਲਾ।
ਆਈ ਸ਼ਾਬਾਸ਼, ਅੱਛਾ।
ਸ਼ੁਰੂ ਕਰ ਲਿਆ ਕੰਮ ਹੈ।
ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ ਬਈ? ਠੀਕ ਹੋ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਹੋ ਜੀ?
ਬਹੁਤ ਵਧੀਆ, ਹਾਂ ਬਹੁਤ ਵਧੀਆ, ਸਭ ਰਾਜੀ ਬਾਜੀ।
ਘਰ ਪਰਿਵਾਰ ਠੀਕ ਹੈ ਜੀ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਆ ਜਾਓ ਜੀ, ਆ ਜਾਓ, ਜੀ ਆਇਆਂ ਨੂੰ ਜੀ। ਬਾਈ ਜੀ ਕੀ ਬੋਲ ਗਏ ਜੀ, ਹੁਣ ਸਮਝ ਨਹੀਂ ਆਉਂਦਾ। ਜਿੰਨੇ ਵਾਰੀ ਵੀ ਰਾਹ ਦੇ ਵਿੱਚ ਮਿਲੇ ਆਪਾਂ ਹਨਾ, ਹੇਮਕੁੰਟ ਸਾਹਿਬ ਵਾਲੀ ਸਾਈਡ ਜੀ, ਜਿੱਧਰ ਵੀ ਮਿਲੇ ਤੁਸੀਂ ਬਹੁਤ ਸਾਰਾ ਸਮਾਨ ਦੇ ਕੇ ਗਏ, ਹੈਲਪ ਕੀਤੀ, ਜਗ੍ਹਾ ਜਗ੍ਹਾ ਤੇ ਆਪਣੀ ਮਦਦ ਕੀਤੀ। ਅੱਜ ਘਰੇ ਆਏ ਹੋਗੇ ਤੇ ਬੜਾ ਮਨ ਨੂੰ ਵਧੀਆ ਲੱਗਿਆ, ਖੁਸ਼ੀ ਮਿਲੀ ਆ। ਤੇ ਆਪਣਾ ਇੱਕ ਉਹ ਰਹਿ ਗਿਆ ਸੀਗਾ ਜੀ, ਆਪਣਾ ਦਸ ਹਜ਼ਾਰ ਪੂਰੇ ਹੋਏ ਸੀਗੇ।
ਹਾਂ, ਦਸ ਹਜ਼ਾਰ ਦੀ ਸੈਲੀਬ੍ਰੇਸ਼ਨ ਰਹਿੰਦੀ ਸੀ।
ਹਾਂਜੀ ਹਾਂਜੀ, ਕੇਕ ਕੱਟਣ ਵਾਲਾ ਜਦੋਂ ਲਿਖਿਆ ਗਾ ਦਾਣਾ ਪਾਣੀ ਹਨਾ ਜੀ, ਉਦੋਂ ਹੀ ਗੱਲਬਾਤ ਹੋਣੀ ਆ।
ਹਾਂ ਹਾਂ
ਤੇ ਬਾਈ ਜੀ ਹੁਣ ਘਰੇ ਆਏ ਆ ਤੇ ਅੱਜ ਫਿਰ ਇੱਕ ਜ਼ੀਰੋ ਤਾਂ ਘਟ ਗਈ, ਚਲੋ ਕੋਈ ਗੱਲ ਨਹੀਂ ਜੀ।
ਹਾਂ, ਉਹ ਗਲਤੀ ਨਾਲ ਹੋ ਗਈ।
ਹਾਂ, ਤੇ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਤੇ ਕੱਟਦੇ ਹਾਂ ਆਪਾਂ ਕੇਕ। ਇੱਧਰ ਆਪਣੇ ਹਾਂਜੀ ਚਾਚਾ ਜੀ ਨਿਰਮਲ ਸਿੰਘ ਫੌਜੀ,
ਮੁਬਾਰਕਾਂ ਤੁਹਾਡੀ ਸਾਰੀ ਟੀਮ ਨੂੰ ਭਾਈ, ਤੁਹਾਡੀ ਸਾਰੀ ਟੀਮ ਨੂੰ ਭਾਈ ਵਧਾਈਆਂ ਮੇਰੇ ਵੱਲੋਂ। ਆਵਾਜ਼ ਉੱਚੀ ਕਰਕੇ ਬੋਲ ਰਿਹਾ ਮੈਂ, ਸ਼ਾਇਦ ਰਿਕਾਰਡਿੰਗ ਘੱਟ ਆਵੇ। ਨਿਸ਼ੂ ਨੂੰ ਸਪੈਸ਼ਲ thanks, ਨਹੀਂ ਮਿਲਿਆ ਮੈਨੂੰ ਰਾਤ। ਔਰ ਹਰਪਾਲ ਨੂੰ, ਜਿਹੜਾ ਸੰਦੀਪ ਔਰ ਦੋਹੇ ਲਿਖਣ ਵਾਲੇ, ਸ਼ਾਇਰੀ ਲਿਖਣ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ।
ਸੰਦੀਪ ਜੀ, ਬਹੁਤ ਧੰਨਵਾਦ ਜੀ।
ਇਹ
ਹਾਂ,
ਲੋ
ਲਓ, ਬੱਚਿਆਂ ਦੀ ਸਕਸੈਸ ਤੇ ਆਪ ਜੀ ਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ।
ਬਾਈ ਜੀ ਨੈਪਕਿਨ ਦੇ ਚਲੋ
ਮਾਤਾ ਰਾਣੀ ਕੋ
ਮਿਹਰਬਾਨੀ। ਆ ਜਾ ਮਾਤਾ ਜੀ, ਆ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ।
ਹਾਂ
ਆ ਜਾ।
ਲੈ ਭਾਈ,
ਠੀਕ ਹੈ ਜੀ, ਬਹੁਤ ਧੰਨਵਾਦ।
ਲੈ ਭਾਈ ਵਧਾਈਆਂ ਤੁਹਾਨੂੰ। ਔਰ ਘੁੰਮਾਂਗੇ,
ਚੰਗਾ ਜੀ।
ਠੀਕ ਹੈ ਜੀ,
ਆਏਗਾ ਦਿੱਲੀ ਫਿਰ
ਚੰਗਾ ਬਾਈ ਜੀ।
ਹਾਂਜੀ ਜ਼ਰੂਰ ਜੀ, ਜ਼ਰੂਰ।
ਤਿੰਨ ਚਾਰ ਪੰਜ ਦਿਨ ਦਾ ਦਿੱਲੀ ਦੀ ਸਟੇ ਲੈ ਕੇ ਗੁਰਦੁਆਰੇ ਘੁੰਮਣੇ, ਇੱਕ ਦੋ ਇੰਡਸਟਰੀਆਂ ਘੁੰਮਣੀਆਂ, ਉਸ ਤੋਂ ਬਾਅਦ ਫਿਰ ਆਪਾਂ
ਹਾਂਜੀ ਹਾਂਜੀ ਜ਼ਰੂਰ ਜੀ, ਠੀਕ ਹੈ।
ਖਾਲਸਾ।
ਬੜਾ ਵਧੀਆ ਲੱਗਿਆ ਜੀ। ਤੇ ਬਾਈ ਹੋਣੀ ਆਪਣੇ ਘਰੇ ਆਏ ਟਾਈਮ ਚੋਂ ਟਾਈਮ ਕੱਢ ਕੇ, ਤੇ ਉਹ ਵੀ ਇੱਕ ਫਿਰ ਇੰਨੀਆਂ ਖੁਸ਼ੀਆਂ ਨਾਲ ਲੈ ਕੇ ਆਏ, ਕੇਕ ਲੈ ਕੇ ਆਏ ਭਾਈ ਦਸ ਹਜ਼ਾਰ ਦਾ। ਉਦੋਂ ਆਪਣੇ ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਸੀਗੇ, ਉਦੋਂ ਤਾਂ ਆਪਣੇ ਤੋਂ ਹੋਇਆ ਨਹੀਂ ਕੇਕ ਹਨਾ, ਚਲੋ ਸਵਾਬੀ ਨਹੀਂ ਬਣਿਆ, ਤੇ ਬਾਈ ਹੁਣੀ ਅੱਜ ਫਿਰ ਘਰੇ ਲੈ ਆਏ ਕੇਕ, ਤੇ ਬੜਾ ਵਧੀਆ ਲੱਗਿਆ। ਤੇ ਹੋਰ ਮਠਿਆਈਆਂ ਲੈ ਕੇ ਆਏ ਭਾਈ, ਤੇ ਬ ਬੜਾ ਵਧੀਆ ਲੱਗਿਆ। ਕਹਿਣ ਨੂੰ ਕੋਈ ਸ਼ਬਦ ਹੈ ਨਹੀਂ ਆਪਣੇ ਕੋਲੇ ਸ਼ੁਕਰਾਨਾ ਕਰਨ ਵਾਸਤੇ ਹਨਾ ਜੀ। ਤੇ ਹੁਣ ਆਪਾਂ ਵੀ ਆਪਣੇ ਆਸ ਗੁਆਂਢ 'ਚ ਆਪਣਾ ਮਿੱਤਰ ਆੜੀ ਹੈਗਾ, ਆਪਣਾ ਜਿਹੜਾ ਬਚਪਨ ਦੇ ਮਿੱਤਰ ਹੁੰਦੇ ਆ ਨਾ, ਉਹਨਾਂ ਦੇ ਘਰੇ ਜਾ ਕੇ ਉਹਦੇ ਉਹ, ਕਿਉਂਕਿ ਗਗਨ ਫੌਜੀ ਆ ਬਈ, ਉਹ ਯੂਕੇ ਗਿਆ ਹੋਇਆ ਹੈਗਾ, ਕਾਫੀ ਤਿੰਨ ਚਾਰ ਸਾਲਾਂ ਤੋਂ ਗਿਆ ਹੋਇਆ ਹੈਗਾ, ਤੇ ਉਹਨਾਂ ਦੀ ਮਾਤਾ ਜੀ ਘਰੇ ਥੋੜ੍ਹੇ ਢਿੱਲੇ ਮੱਸੇ ਹੈਗੇ। ਉਹਨਾਂ ਦੀ ਮਾਤਾ ਕੀ ਬਈ ਆਪਣੀ ਮਾਤਾ, ਜਿਹੜੇ ਬਚਪਨ ਦੇ ਮਿੱਤਰ ਹੁੰਦੇ ਆ ਨਾ, ਉਹਨਾਂ ਦੇ ਭੈਣ ਭਾਈ ਆਪਣੇ ਭੈਣ ਭਾਈ ਸਾਰਾ ਕੁਛ ਇੱਕੋ ਹੀ ਹੁੰਦਾ ਗਾ। ਤੇ ਉਹਨਾਂ ਨਾਲ ਚਾਰ ਗੱਲਾਂ ਬਾਤਾਂ ਕਰਿਆ ਅੱਗੇ ਜੀ। ਲੈ ਭਾਈ ਗਗਨ, ਤੇ ਦੇਖ ਮਾੜਾ ਜਿਹਾ ਆਸਾ ਪਾਸਾ, ਕਿਉਂਕਿ ਬਾਹਰ ਗਏ ਨੂੰ ਬਾਈ ਮਜਬੂਰੀਆਂ ਹਨਾ, ਜਿਵੇਂ ਵੀ ਜਾਣਾ ਪੈਂਦਾ ਗਾ ਬਾਹਰ ਕੰਮ ਧੰਦੇ ਕਰਨ, ਘਰ ਛੱਡਣ ਨੂੰ ਕਿਹਦਾ ਜੀ ਕਰਦਾ, ਮਾਂ ਪਿਓ ਇਕੱਲੇ ਛੱਡਣ ਨੂੰ ਕਿਹਦਾ ਜੀ ਕਰਦਾ। ਤੇ ਦੇਖ ਮਾੜਾ ਜਿਹਾ ਆਸਾ ਪਾਸਾ ਕੀ ਹਾਲ ਚਾਲ ਹੈ। ਤੇ ਇਹ ਬਾਈ ਇੱਦਾਂ ਦੇ ਮਿੱਤਰ ਆਪਣੇ, ਇਹ ਜਿਨ੍ਹਾਂ ਨੇ ਬਾਈ ਆਪਣਾ ਚੰਗੇ ਮਾੜੇ ਹਰੇਕ ਥਾਂ ਹਰੇਕ ਟਾਈਮ ਆਪਣਾ ਜਿਹੜਾ ਸਾਥ ਦਿੱਤਾ ਗਾ। ਜਦੋਂ ਵੀ ਆਪਾਂ ਨੂੰ ਕੋਈ ਵੀ ਲੋੜ ਪਈ ਆ ਹਨਾ, ਤਾਂ ਆਪਾਂ ਇਹਨਾਂ ਦਾ ਬਾਈ ਕੁੰਡਾ ਖੜਕਾਇਆ ਕੇ ਤੇ ਆਪਾਂ ਨੂੰ ਕਦੇ ਨਾ ਨਹੀਂ ਹੋਈ। ਤੇ ਇੱਦਾਂ ਦੇ ਯਾਰ ਮਿੱਤਰ ਬਾਈ ਰੱਬ ਸਭ ਨੂੰ ਦੇਵੇ।
ਆਓ ਜੀ, ਆਓ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇ ਵਧੀਆ ਹੋ ਗਿਆ ਅੱਜ ਐਤਵਾਰ ਹੈਗਾ, ਤੁਸੀਂ ਜਿਹੜਾ ਘਰੇ ਮਿਲ ਗਏ, ਤੇ ਨਹੀਂ ਤਾਂ ਮਾਤਾ ਜੀ ਨੂੰ ਮਿਲਣਾ ਹੁੰਦਾ ਫਿਰ।
ਹਾਂਜੀ ਹਾਂਜੀ ਹਾਂਜੀ। ਹਾਂ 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 ਹਾਂ।
ਛੁੱਟੀ ਅੱਜ। ਕੰਮ ਕਾਰ ਠੀਕ ਚੱਲਦਾ ਵਧੀਆ?
ਕੰਮ ਕਾਰ ਵਧੀਆ ਚੱਲਦਾ ਪੁੱਤਰ, ਬਹੁਤ ਵਧੀਆ।
ਤੇ ਗਗਨ ਮੈਂ ਕਿਹਾ ਫੋਨ ਤਾਂ ਉਹਦੇ ਨਾਲ ਤਾਂ ਰੋਜ਼ ਗੱਲਬਾਤ ਹੁੰਦੀ ਰਹਿੰਦੀ ਹੈਗੀ, ਹੁਣ ਘਰੇ ਆਏ ਤੇ ਇੱਧਰ ਤੁਹਾਡੇ ਕੋਲੇ ਵੀ ਗੇੜਾ ਮਾਰ ਜੀਏ ਜੀ, ਤੇ ਨਾਲੇ ਗਗਨ ਨੂੰ ਦਿਖਾ ਦਈਏ ਆਸਾ ਪਾਸਾ ਕੰਧ ਕੋਲੇ।
ਅੱਛਾ ਅੱਛਾ। ਚਲੋ ਵਧੀਆ।
ਭਾਈ ਦੋ ਤਿੰਨ ਸਾਲ ਹੋ ਗਏ ਗਏ ਨੂੰ, ਦੇਖ ਲਾ ਹਨਾ। ਨਹੀਂ ਜੀ ਤਾਂ ਕਰਦਾ ਹੀ ਹੈ, ਸਹੀ ਗੱਲ ਹੈ ਜੀ। ਹਾਂ, ਪਿੰਡ ਬਿਨਾਂ ਘਰ ਬਿਨਾਂ ਕਿੱਥੇ ਜੀ ਤਾਂ ਲੱਗ ਜਾਂਦਾ, ਪਰ ਫਿਰ ਵੀ ਉਹਨਾਂ ਜੀ ਕਰਦਾ ਲੱਗਦਾ।
ਬਿਲਕੁਲ ਬਿਲਕੁਲ ਕਰਦਾ ਹੈ। ਹਾਂ।
ਤੁਸੀਂ ਠੀਕ ਹੋ ਮਾਤਾ ਜੀ?
ਹਾਂ।
ਦਵਾਈ ਚੱਲਦੀ ਹੈ ਤੇ ਠੀਕ ਆ ਅੰਕਲ ਜੀ?
ਹਾਂ।
ਠੀਕ ਹੈ ਪੁੱਤਰ, ਠੀਕ ਹੈ, ਠੀਕ ਹੈ, ਜਿਉਂਦੇ ਵਸਦੇ ਰਹੋ ਭਾਈ।
ਠੀਕ ਹੈ, ਸਤਿ ਸ੍ਰੀ ਅਕਾਲ ਜੀ। ਹਾਂਜੀ,
ਮੈਂ ਕਿਹਾ ਯਾਰ ਬਾਈ ਇੰਨੀ ਦੂਰੋਂ ਚੱਲ ਕੇ ਅਸੀਂ ਮਿਲ ਕੇ ਆਈਏ।
ਮੈਂ ਸਾਈਕਲ ਤੇ ਫਿਰ ਤੈਨੂੰ ਦੇਖਿਆ, ਮਿਲ ਵੀ ਆਈ ਯਾਰ।
ਸਤਿ ਸ੍ਰੀ ਅਕਾਲ ਬਾਈ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹੋਰ ਬਿੱਟੂ, ਕੀ ਹਾਲ ਬਾਈ? ਚੜ੍ਹਦੀ ਕਲਾ।
ਟਾਈਮ ਬਾਈ ਸਾਢੇ ਤਿੰਨ ਦਾ ਹੋ ਗਿਆ ਤੇ ਮੌਸਮ ਗਹਿਰਾ ਜਿਹਾ ਹੋਇਆ ਪਿਆ ਗਾ, ਬੱਦਲਬਾਈ ਜੀ ਹੋਈ ਪਈ ਆ।
ਪੱਤੇ ਜੇ ਵੀ ਵਧੀਆ ਹਿੱਲੀ ਜਾਂਦੇ ਆ ਕਿ ਅੱਜ ਹਵਾ ਠੀਕ ਚੱਲਦੀ ਆ, ਗੁੰਮ ਜਾ ਹੈ ਨਹੀਂਗਾ। ਤੇ ਇਧਰਲੇ ਪਾਸੇ ਜੇ ਮਾੜੀ ਜਿਹੀ ਨਿਗਾਹ ਮਾਰ ਲਗੇ ਤਾਂ ਬਾਈ ਹੁਣੀ ਕਿੱਥੋਂ ਆਏ ਹੈਗੇ, ਕੀ ਨਾਂ ਗੇ, ਆਪਾਂ ਪੁੱਛ ਹੀ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ ਤੁਹਾਡਾ?
ਬਾਈ ਮੇਰਾ ਨਾਮ ਜਗਸੀਰ ਸਿੰਘ ਜੀ, ਮੈਂ ਬ- ਮੈਂ ਬਠਿੰਡੇ ਤੋਂ ਹਾਂ ਜੀ।
ਜਗਸੀਰ ਸਿੰਘ। ਤੇ ਤੁਹਾਡਾ ਨਾਮ ਜੀ?
ਮੈਂ ਸੁਖਵੰਤ ਸਿੰਘ ਹੈ ਜੀ।
ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਜੀ?
ਬਠਿੰਡੇ ਤੋਂ ਆਏ ਜੀ।
ਅਸੀਂ ਦੋਨੋਂ ਹੀ ਬਠਿੰਡੇ ਤੋਂ ਹਾਂ ਜੀ।
ਠੀਕ ਹੈ ਜੀ। ਤੇ ਬਾਈ ਆਪਾਂ ਨੂੰ ਜੀ ਵੀਹ ਕਿਲੋਮੀਟਰ ਤੋਂ ਸਪੈਸ਼ਲ ਚੱਲ ਕੇ ਆਏ ਮਿਲਣ ਵਾਸਤੇ। ਬਾਈ ਪਹਿਲਾਂ ਤਾਂ ਬਹੁਤ ਧੰਨਵਾਦ। ਚਾਹ 'ਚ ਮਿੱਠਾ ਜ਼ਿਆਦਾ ਤਾਂ ਨਹੀਂ, ਮੈਂ ਖੁਦ ਹੀ ਬਣਾਈ ਸੀਗੀ, ਤੁਹਾਨੂੰ ਪਤਾ ਹੀ ਹੈ,
ਨਹੀਂ ਨਹੀਂ, ਬਹੁਤ ਬਹੁਤ ਬਈ ਤੁਹਾਨੂੰ ਤਜਰਬਾ ਜ਼ਿਆਦਾ ਹੋ ਗਿਆ ਬਣਾਉਣ ਦਾ।
ਨਹੀਂ ਨਹੀਂ, ਬਹੁਤ ਟੇਸਟੀ ਸੀਗਾ।
ਕਿਉਂਕਿ ਮਾਤਾ ਹੀ ਘਰੇ ਨਹੀਂ ਸੀ, ਡੈਡੀ ਤਾਂ ਕੰਮ ਤੇ ਜਾਂਦਾ, ਤੁਹਾਨੂੰ ਪਤਾ ਹੀ
ਹਾਂ, ਹਾਂ, ਜੀ ਜੀ।
ਬਾਕੀ ਜਿਹੜੀ ਬਰਫੀ ਖਾਧੀ ਨਾਲ ਉਹਦੇ ਨਾਲ ਮਿੱਠਾ ਸੈੱਟ ਹੋ ਗਿਆ।
ਹੈ ਹਨਾ। ਹਾਂ, ਤੇ ਬਠਿੰਡੇ ਆਏ ਬਾਈ ਤੁਹਾਨੂੰ ਫੇਰ ਜ਼ਰੂਰ ਮਿਲਾਂਗੇ। ਤੇ ਬਾਈ ਕੰਮ ਕਾਰ ਠੀਕ ਚੱਲਦਾ ਹੈ?
ਕੰਮ ਕਾਰ ਵਧੀਆ।
ਦੱਸ ਦਿਓ ਜੀ ਆਪਣਾ।
ਨਹੀਂ, ਸ- ਅਸੀਂ ਸਾਡੀ ਦੋਨਾਂ ਦੀ ਇੱਕੋ ਹੀ ਸ਼ਾਪ ਹੈ, ਸਟਾਰ ਟੇਲਰ ਬਠਿੰਡਾ।
ਠੀਕ ਹੈ ਜੀ, ਠੀਕ।
ਹਾਂਜੀ।
ਕੰਮ ਕਾਰ ਵਧੀਆ ਚੱਲਦਾ ਬਾਈ।
ਤੇ
ਬਸ ਮੈਂ ਜੈਂਟਸ ਕੰਮ ਕਰਦਾ ਔਰ ਇਹ ਲੇਡੀਜ਼ ਕੰਮ ਕਰਦੇ ਆ।
ਠੀਕ ਹੈ ਜੀ। ਚਾਰ ਚੰਨ
ਸਾਨੂੰ ਦਿਲੀ ਇੱਛਾ ਸੀ ਕਿ ਬਾਈ ਨੂੰ ਨਾ ਮਿਲ ਕੇ ਆਈਏ। ਬਾਈ ਸਪੈਸ਼ਲ ਇੰਨੀ ਦੂਰ ਯਾਤਰਾ ਕਰਦਾ ਫਿਰਦਾ, ਘਰੇ ਆਇਆ ਤੇ ਅਸੀਂ ਜ਼ਰੂਰ ਮਿਲ ਕੇ ਆਈਏ ਬਾਈ ਦੀ। ਸਾਨੂੰ ਦਿਲੀ ਇੱਛਾ ਸੀਗੀ ਬਾਈ ਤੁਹਾਨੂੰ ਮਿਲਣ ਦੀ।
ਬਹੁਤ ਮਾਣ ਵਾਲੀ ਗੱਲ ਆ ਬਾਈ ਆਪਣੇ ਵਾਸਤੇ ਨਾ, ਤੇ ਪਰਮਾਤਮਾ ਤੁਹਾਡੇ ਕੰਮ ਨੂੰ ਚਾਰ ਚੰਨ ਲਾਈ ਰੱਖੇ।
ਚਲੋ ਅਸੀਂ ਦੁਆ ਕਰਦੇ ਹਾਂ ਵੀ ਸਾਰੇ ਮੁੰਡੇ ਹਰਪਾਲ ਵਰਗੇ, ਸੰਦੀਪ, ਨਿਸ਼ੂ, ਸਭ ਚੜ੍ਹਦੀ ਕਲਾ 'ਚ ਰਹਿਣ ਔਰ ਇਹਨਾਂ ਦੀ ਯਾਤਰਾ ਬਹੁਤ ਵਧੀਆ, ਜਿਹੜਾ ਮਨੋਰਥ ਲੈ ਕੇ ਚੱਲੇ ਉਹ ਪੂਰੇ ਹੋਣ ਇਹਨਾਂ ਦੇ ਸਾਰਾ ਕੁਛ ਆ।
ਪੂਰਾ ਹੋਵੇ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਮਿੱਤਰ ਕੇ ਘਰੇ ਜਾ ਆਏ ਜੀ, ਤੇ ਭਰਾ ਹੋਣੀ ਘਰੇ ਆਏ ਸੀ ਪਹਿਲਾਂ, ਸੰਗਤਾਂ ਉਹ ਆਈਆਂ ਸੀਗੀਆਂ ਤੇ ਬੜਾ ਵਧੀਆ ਲੱਗਿਆ। ਤੇ ਫੇਰ ਆਏ ਸੀਗੇ ਆਪਣੇ ਬਠਿੰਡੇ ਵਾਲੇ ਬਾਈ, ਆਪਣਾ ਕੰਮ ਧੰਦਾ ਛੱਡ ਕੇ ਆਏ ਹਨਾ, ਤੇ ਬੜਾ ਵਧੀਆ ਲੱਗਿਆ। ਅੱਧਾ ਪੌਣਾ ਘੰਟਾ ਜਿਹੜਾ ਵੀ ਜਿੰਨਾ ਵੀ ਟਾਈਮ ਬੈਠ ਕੇ ਗਏ ਬੜਾ ਵਧੀਆ ਲੱਗਿਆ, ਗੱਲਾਂ ਬਾਤਾਂ ਕਰੀਆਂ। ਤੇ ਹੁਣ ਮਾੜਾ ਜਿਹਾ ਜੀ ਬਾਜ਼ਾਰ 'ਚ ਜਾ ਅੱਗੇ ਪੁੱਛੋ ਮੰਡੀ, ਇੱਕ ਅੱਧਾ ਲੋਰ ਜੀ ਲਿਆਈਏ, ਬਾਹਲੀਆਂ ਖਰਾਬ ਹੋਈਆਂ ਪਈਆਂ, ਫਿਰ ਕੱਲ ਨੂੰ ਜਾਣਾ ਵੀ ਆਪਾਂ। ਠੀਕ ਹੋ?
ਇਹ ਇਹਨੂੰ ਮੁੰਡੇ ਨੂੰ ਸੁਣਦਾ ਬੋਲਦਾ ਨਹੀਂ ਹੈਗਾ ਆਪਣੇ ਨੂੰ, ਤੇ ਇਹ ਤੁਹਾਡੀਆਂ ਵੀਡੀਓ ਜ਼ਰੂਰ ਦੇਖਦਾ, ਪੂਰੀ ਸਪੋਰਟ ਕਰਦਾ ਤੁਹਾਨੂੰ ਇਹ।
ਅੱਛਾ ਠੀਕ ਆ ਬਾਈ ਕਮਲ।
ਤੇ ਆਪਾਂ ਹੀ ਤੁਹਾਨੂੰ ਪੂਰੀ ਸਪੋਰਟ ਕਰ ਦਿਆਂਗੇ ਵੀ ਆਪਾਂ ਕਹਿੰਦੇ ਬਿੱਟੂ ਯਾਰ ਦੁਨੀਆ ਦੇ ਛਾ ਜੇ ਪੂਰਾ ਆਪਣਾ ਯਾਰ।
ਤੇ ਬਾਈ ਤੁਹਾਨੂੰ ਦੱਸਦੀ ਆਪਣੇ ਪਿੰਡਾਂ ਦੇ ਲਵੇ ਤਵੇ ਜੇ ਹਨਾ, ਪੰਜ ਚਾਰ ਕਿਲੋਮੀਟਰ ਤੋਂ ਆਏ ਇਹ ਬਾਈ ਕਮਲ। ਤੇ ਬਾਈ ਆਪਾਂ ਜਿੱਦਾਂ ਦੇ ਤੁਰੇ ਫਿਰਦੇ ਆ ਨਾ ਸਾਈਕਲਾਂ ਤੇ ਟੂਰ ਕਰਦੇ ਆਸੇ-ਪਾਸੇ ਜਿੱਧਰ ਵੀ ਗਏ ਆ, ਉਦੋਂ ਦਾ ਬਾਈ ਫੋਨ ਕਦੇ ਕਰ ਲਿਆ, ਮੈਸੇਜ ਕਰ ਲਿਆ, ਬਾਈ ਕਦੋਂ ਪਿੰਡ ਆਉਂਗੇ, ਕਦੋਂ ਆਉਂਗੇ, ਮਿਲਣਾਗਾ ਜ਼ਰੂਰ। ਤੇ ਅੱਜ ਫਿਰ ਸਬਾਬੀ ਹਾਂ
ਆਪਾਂ ਬਾਈ ਸਾਰਿਆਂ ਨੂੰ ਉਹ ਕਰਦੇ ਆ, ਸੰਦੀਪ, ਨੀਸ਼ੂ ਹੋ ਗਿਆ ਆਪਣਾ, ਕੀ ਹਰਪਾਲ, ਸਾਰਿਆਂ ਨੂੰ ਆਪਾਂ ਸਪੋਰਟ ਕਰਦੇ, ਸਾਰਿਆਂ ਨਾਲ ਆਪਣੀ ਗੱਲ ਹੁੰਦੀ ਹੈ ਪੂਰੀ ਵਧੀਆ ਬਾਈ, ਪੂਰੇ ਘੈਂਟ ਬੰਦੇ ਆ ਆਪਣੇ ਏਰੀਆ ਦੇ ਬੰਦੇ।
ਹਰਪਾਲ ਜੀ,
ਆਪਾਂ ਯਾਰ ਯੂਪੀ ਬਿਹਾਰ ਦੇ ਬੰਦੇ ਨੂੰ ਸਪੋਰਟ ਕਰਦੇ ਆ, ਪਰ ਇਹ ਆਪਣੇ ਏਰੀਆ ਦੇ ਬੰਦੇ ਨੂੰ ਸਪੋਰਟ ਕਰੋ ਯਾਰ ਬਾਈ, ਜਿੰਨਾ ਹੋ ਸਕੇ ਪੂਰੀ ਪੂਰੀ ਸਪੋਰਟ ਕਰੋ ਬਸ। ਇਹ ਆਪਣੇ ਏਰੀਆ ਦੇ ਬੰਦੇ ਆ ਬਾਈ। ਠੀਕ ਹੈ ਬਿੱਟੂ ਬਾਈ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ ਬਾਈ।
ਤੇ ਬਹੁਤ ਧੰਨਵਾਦ ਬਾਈ। ਮੈਂ ਕਿਹਾ ਸੀ ਮੈਂ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਘਰ ਵੀ ਪਤਾ ਲੱਗ ਗਿਆ।
ਮਿਲਦੇ ਰਹਿੰਦੇ ਹੁਣ ਤਾਂ ਆਪਾਂ ਨੇੜੇ ਹੀ ਆ ਤੁਹਾਡੇ ਤੋਂ, ਜਦੋਂ ਮਰਜ਼ੀ ਆ ਜਾਈਏ, ਇੱਥੇ ਹੀ ਆ। ਹੁਣ ਤੁਹਾਡੇ ਕੋਲ ਟਾਈਮ ਥੋੜਾ ਘੱਟ ਹੈਗਾ, ਚਲੋ ਖਿੱਚਵੇਂ ਟਾਈਮ 'ਚ ਆਪਾਂ ਮਿਲੇ ਫਿਰ, ਜਦੋਂ ਕਦੇ ਆਪਾਂ ਇਕੱਠਾ ਬੈਠੇ ਨਾ ਵਾਹਵਾ ਟਾਈਮ ਬਹਿ ਕੇ ਗੱਲਾਂ ਬਾਤਾਂ ਕਰਾਂਗੇ।
ਹਾਂ ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ, ਜ਼ਰੂਰ ਮਿਲਾਂਗੇ।
ਠੀਕ ਹੈ।
ਇਸ ਵਕਤ ਆਪਾਂ ਜੀ ਹੈਗੇ ਆਂਗੇ ਬਠਿੰਡਾ ਪਾਵਰ ਹਾਊਸ ਰੋਡ ਤੇ। ਲੀੜਾ ਲੱਤਾ ਜਿਹਾ ਲੈਣ ਆਏ ਸੀ ਭਾਈ, ਦੋ ਚਾਰ ਲੀੜੇ ਲੱਤੇ ਜਿਹੜੇ ਲੈਣੇ ਸੀ ਲੈ ਲਏ। ਇਹ ਤੋਂ ਬਾਅਦ ਥੋੜਾ ਟਾਈਮ ਪਹਿਲਾਂ ਹੀ ਆਪਾਂ ਦੋ ਬਾਈਆਂ ਨਾਲ ਮੁਲਾਕਾਤ ਕਰਕੇ ਹਟੇ ਸੀ, ਆਪਣੇ ਘਰੇ ਆਏ ਸੀਗੇ ਬਾਈ, ਬਠਿੰਡੇ ਤੋਂ ਵੀਹ ਕਿਲੋਮੀਟਰ ਚੱਲ ਕੇ ਆਪਣੇ ਘਰੇ ਆਏ ਸੀਗੇ। ਬੜਾ ਪਿਆਰ ਸਤਿਕਾਰ ਹਨਾ। ਤੇ ਬਾਈਆਂ ਨੇ ਕਿਹਾ ਸੀ ਭਾਈ ਜੇ ਬਠਿੰਡੇ ਆਇਆ ਤਾਂ ਫਿਰ ਜ਼ਰੂਰ ਮਿਲਣਾ, ਤੇ ਬਾਈ ਜਦੋਂ ਆਪਣੇ ਕੋਲੇ ਚੱਲ ਕੇ ਆ ਗਏ ਤਾਂ ਆਪਾਂ ਤਾਂ ਬਠਿੰਡੇ ਕੰਮ ਆਏ ਸੀ, ਫਿਰ ਆਪਾਂ ਕਿਉਂ ਨਾ ਜਾਈਏ ਹਨਾ। ਤੇ ਸਾਰਿਆਂ ਨਾਲ ਤੁਹਾਨੂੰ ਪਤਾ ਹੀ ਹੈ ਜੀ ਪਰਿਵਾਰ ਵਾਲਾ ਮਾਹੌਲ ਹੈਗਾ। ਤੇ ਇਧਰਲੇ ਸਾਹਮਣੇ ਪਾਸੇ ਬੜਾ ਸੋਹਣਾ ਪਰਿਵਾਰ ਖੜਾ ਹੈ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਇੱਧਰ ਆ ਦੋ ਬਾਈਆਂ ਜੀ ਬਾਈਆਂ ਜੀ ਨਾਲ ਗੱਲਬਾਤ ਆਪਣੀ ਹੋ ਗਈ ਜੀ ਹਨਾ ਜੀ।
ਹਾਂਜੀ ਹਾਂਜੀ ਬਈ, ਆਪਾਂ ਮਿਲ ਕੇ ਵੀ ਆਏ ਤੇ ਤੁਹਾਨੂੰ ਬਹੁਤ ਬਹੁਤ ਧੰਨਵਾਦ, ਤੇ ਤੁਸੀਂ ਸਾਡੇ ਘਰੇ ਆਏ, ਜੀ ਆਇਆਂ ਨੂੰ ਤੁਹਾਨੂੰ ਬਹੁਤ ਬਹੁਤ।
ਬਹੁਤ ਧੰਨਵਾਦ ਜੀ ਤੁਹਾਡਾ ਵੀ ਜਿਹੜਾ ਤੁਸੀਂ ਸਾਨੂੰ ਐਨੇ ਯੋਗ ਸਮਝਿਆ। ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਖੁਸ਼ੀ ਹੋਈ ਤੁਹਾਡੇ ਘਰੇ ਆਉਣ ਨਾਲ, ਸਾਨੂੰ ਬਹੁਤ ਹੀ ਚਾਅ ਮਿਲਿਆ ਵੀ ਆਏ ਆ ਵੀਰ ਘਰੇ ਚੱਲ ਕੇ।
ਤੇ ਬਹੁਤ ਧੰਨਵਾਦ।
ਹਾਂ ਵੀ ਏਕਮ, ਤੂੰ ਕੁਛ ਕਹਿਣਾ ਚਾਹਣਾ?
ਕੀ ਨਾਮ ਹੈ ਜੀ ਤੁਹਾਡਾ?
ਏਕਮਜੋਤ। ਮੈਂ ਮੈਂ ਜੀ ਇਸ ਟਾਈਮ ਤਾਂ ਇਹ ਬਾਸਕਟਬਾਲ ਵਗੈਰਾ ਖੇਲੀ ਜਾਂਦਾ।
ਏਕਮਜੋਤ ਹੈ। ਕਿਹੜੀ ਗੇਮ ਕਰਦੇ ਹੋ ਤੁਸੀਂ? ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਅੱਗੇ ਅੱਗੇ ਵੀ ਗੇਮ ਕਰਾਂਗੇ, ਕੰਟੀਨਿਊ ਕਰਾਂਗੇ।
ਠੀਕ ਹੈ ਜੀ, ਲੱਗੇ ਰਹੋ।
ਅੱਗੇ ਗੇਮ ਵੀ ਚੇਂਜ ਕਰਾਂਗੇ, ਹੋਰ ਵੀ ਗੇਮਾਂ ਕਰਾਂਗੇ।
ਵਧੀਆ ਵਧੀਆ ਜੀ।
ਬਾਕੀ ਵੀਰੇ ਤੁਸੀਂ ਸਾਈਕਲਿੰਗ ਹੀ ਨਹੀਂ ਕਰਦੇ, ਥੱਕਦੇ ਨਹੀਂ ਗੇ? ਇੰਨੇ ਰੂਟ ਕੱਟਦੇ ਤੁਸੀਂ।
ਨਹੀਂ ਨਹੀਂ, ਥੱਕਣਾ ਕੀ ਹੈ ਜਦੋਂ ਆਪਣੇ ਦਿਮਾਗ 'ਚ ਕੋਈ ਗੱਲ ਬੈਠੀ ਹੋਵੇ, ਹੈਂ,
ਹਾਂਜੀ।
ਜਿਹੜਾ ਟਾਰਗੇਟ ਹੁੰਦਾ ਨਾ, ਉਹ ਪੂਰਾ ਹੁੰਦਾ ਪੁੱਤ।
ਥੱਕਣਾ ਨਹੀਂ ਫਿਰ। ਹਾਂ ਹਾਂਜੀ,
ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਜਿਹੜਾ ਆਪਣੇ ਨਾਲ ਸਾਰਿਆਂ ਨਾਲੋਂ ਵੱਧ ਵੀਡੀਓ ਆਪਣੀਆਂ ਦੇਖਦਾ।
ਹਾਂਜੀ ਵੀਰੇ।
ਕੀ ਨਾਮ ਹੈ ਜੀ ਤੁਹਾਡਾ?
ਅਭਿਜੋਤ ਸਿੰਘ।
ਅਭਿਜੋਤ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਨਾਈਨਥ 'ਚ।
ਠੀਕ ਹੈ ਜੀ, ਠੀਕ ਹੈ। ਹੋਰ ਠੀਕ ਆ?
ਹਾਂਜੀ, ਵਧੀਆ ਸਭ ਵਧੀਆ।
ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਵੀਰੇ?
ਵੀਰੇ ਮੇਰਾ ਸੁੱਖੀ ਨਾਮ ਹੈ।
ਸੁੱਖੀ ਜੀ। ਤੁਸੀਂ ਵੀ ਪੜ੍ਹਦੇ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ ਵੀਰੇ, ਮੇਰਾ ਹੁਣੇ ਕੋਲਜ ਪੂਰਾ ਹੋਇਆ।
ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ। ਤੇ ਕੀ ਨਾਮ ਆ ਤੁਹਾਡਾ?
ਮਨਜੋਤ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਏਟਥ 'ਚ।
ਠੀਕ ਹੈ ਜੀ, ਠੀਕ ਹੈ। ਤੇ ਪਰਮਾਤਮਾ ਜੀ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਆ ਵੀ ਸਾਡੀ ਸਾਰੀ ਸਾਰਿਆਂ ਦੀ ਇਹੀ ਦੁਆ ਵੀ ਇਹਨਾਂ ਦੀ ਜਿਹੜੀ ਯਾਤਰਾ ਬਹੁਤ ਸੁਖਦ ਹੋਵੇ, ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋਣ ਇਹਨਾਂ ਦੇ, ਇਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਆਵੇ, ਗੁਰੂ ਸਾਹਿਬ ਆਪ ਦੇ ਉੱਤੇ ਲੈਣ, ਇਹਨਾਂ ਦੀ ਯਾਤਰਾ ਵਧੀਆ ਸੌਖੇ ਤਰੀਕੇ ਨਾਲ ਪੂਰੀ ਹੋਵੇ, ਜੋ ਵੀ ਇਹਨਾਂ ਨੇ ਮਨਸੂਬੇ ਉਹ ਸਾਰੇ ਪੂਰੇ ਹੋਣ ਇਹਨਾਂ ਬੱਚਿਆਂ ਦੇ, ਬਸ ਇਹੀ ਅਰਦਾਸ ਆ ਸਾਡੀ।
ਤੇ ਬਹੁਤ ਚੰਗਾ ਲੱਗਿਆ ਜੀ ਤੁਹਾਡੇ ਸਾਰੇ ਪਰਿਵਾਰ ਨਾਲ ਮਿਲ ਕੇ। ਤੇ ਅੱਗੇ ਜਿਵੇਂ ਹੀ ਆਪਾਂ ਟੂਰ ਕਰਕੇ ਆਵਾਂਗੇ ਤੇ ਦੁਬਾਰਾ ਫੇਰ ਬੈਠਾਂਗੇ ਜੀ।
ਹਾਂਜੀ ਹਾਂ,
ਜੀ ਬਿਲਕੁਲ ਬਿਲਕੁਲ,
ਹਾਂ,
ਫਿਰ ਫਿਰ ਆਪਾਂ
ਹਾਂ
ਤੇ ਲੰਘਦੇ ਟੱਪਦੇ ਤੁਸੀਂ ਤੁਹਾਨੂੰ ਵੀ ਹੁਣ ਆਪਣਾ ਘਰ ਪਤਾ ਲੱਗ ਗਿਆ ਨਾ,
ਸਾਰੇ ਸਾਰੇ ਇਕੱਠੇ ਹੀ ਮਿਲਾਂਗੇ। ਹਾਂਜੀ
ਜੀ, ਹਾਂ ਹਾਂ ਬਿਲਕੁਲ
ਤੇ ਤੁਸੀਂ ਵੀ ਜ਼ਰੂਰ ਆਉਣਾ ਜੀ ਸਾਰਿਆਂ ਨੇ, ਤੇ ਆਪਾਂ ਵੀ ਕਦੇ ਲੰਘਦੇ ਟੱਪਦੇ ਜ਼ਰੂਰ ਆਉਂਦੇ ਜਾਂਦੇ ਰਵਾਂਗੇ।
ਹਾਂਜੀ ਹਾਂਜੀ, ਜਦੋਂ ਸਾਰੇ ਚਾਰੇ ਆਪਾਂ ਇਕੱਠੇ ਹੋਏ ਤੁਸੀਂ ਵੀ ਤੇ ਆਪਾਂ ਸਾਰੇ ਦੁਬਾਰਾ ਇਕੱਠੇ ਰਲ ਕੇ ਬੈਠਾਂਗੇ।
ਜ਼ਰੂਰ ਜੀ, ਜ਼ਰੂਰ। ਠੀਕ ਹੈ ਜੀ,
ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਰਦੇ ਕਰਾਉਂਦਿਆਂ ਨੂੰ ਬਾਈ ਟਾਈਮ ਅੱਠ ਵੱਜ ਗਏ ਤੇ ਆਪਾਂ ਖੜੇ ਆ ਪੁੱਚੋ ਕੈਂਚੀਆਂ। ਹਰਪਾਲ ਕੇ ਬਾਈ ਘਰੋਂ ਫੋਨ ਆਈ ਜਾਂਦੇ ਸੀ, ਬਾਈ ਕਹਿੰਦੇ ਘਰੇ ਆ ਕੇ ਜਾਈ, ਜ਼ਰੂਰ ਆ ਕੇ ਜਾਈ, ਪਰ ਟਾਈਮ ਹੀ ਨਹੀਂ ਲੱਗਿਆ। ਹਰਪਾਲ ਕੇ ਘਰੇ ਤਾਂ ਨਹੀਂ ਜਾਇਆ ਗਿਆ ਤੇ ਆਪਾਂ ਤੁਹਾਨੂੰ ਹਰਪਾਲ ਦੇ ਜਿਹੜਾ ਵੱਡੇ ਭਾਈ ਨਾਲ ਮਿਲਾ ਦਈਏ, ਸਕੇ ਭਾਈ ਨਾਲ ਮਿਲਾ ਦਈਏ। ਇੱਧਰ ਖੜਾ ਜੀ ਹਰਪਾਲ ਦਾ ਭਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਤੇ ਪੰਮਾ ਸਿੰਘ ਬਾਈ ਕਿਹੜੀ ਜਗ੍ਹਾ ਤੇ ਆ ਖੁਦ ਹੀ ਦੱਸ ਦਿਓ ਜੀ।
ਆ ਵੀ ਆਪਾਂ ਮੰਨ ਲਈ ਵੀ ਜਦੋਂ ਮੰਨ ਲਿਆ ਨੈਸ਼ਨਲ ਹਾਈਵੇ ਸੱਤ ਹੈ ਤੇ ਪੁੱਚੋ ਚੌਂਕ ਤੇ ਖੜਦੇ ਹੁੰਨੇ ਆ।
ਹਾਂਜੀ,
ਪੁੱਚੋ ਚੌਂਕ ਮੰਨ ਲਈ ਵੀ ਆਪਣਾ ਜਿਹੜਾ ਪੁੱਚੋ ਮੰਡੀ ਵਾਲਾ ਚੌਂਕ ਆ, ਆਹ ਪੁੱਚੋ ਕੈਂਚੀਆਂ।
ਪੁੱਛੋ ਕੈਂਚੀਆਂ ਜੀ। ਸਾਹਮਣੇ ਜਿਹੜਾ ਸਿੱਧਾ ਰੋਡ ਜਾਂਦਾ ਜੀ ਭੁੱਚੋ ਮੰਡੀ ਨੂੰ ਜਾਂਦਾ, ਤੇ ਇਧਰਲੇ ਪਾਸੇ ਰੂਮੀਆਣਾ ਸਾਹਿਬ, ਡੇਰਾ ਰੂਮੀਆਣਾ ਸਾਹਿਬ, ਭਗਤੇ ਕਣੀ ਨੂੰ, ਨਥਾਣੇ ਕਣੀ ਨੂੰ ਲੰਘ ਜਾਂਦਾ ਗਾ ਸਿੱਧਾ ਰੋਡ। ਤੇ ਆ ਪੁਲ ਦੇ ਥੱਲੇ ਇੱਥੇ ਹਰਪਾਲ ਦੇ ਭਰਾ ਦੀ ਰੇੜੀ ਲਾਈ ਹੋਈ ਆ। ਕੀ ਕੀ ਆਈਟਮ ਆਪਣੇ ਕੋਲੇ ਬਣਦੀ ਹੈ, ਇਹ ਵੀ ਦੱਸ ਦਿਓ।
ਹਰਪਾਲ ਜੀ, ਲੈ ਜੀ ਅਸੀਂ ਹੂੰ ਪਰ ਤੁਹਾਡਾ ਖਾਣ ਦਾ ਅਸੀਂ ਉਹਨੇ ਮੂੰਹ ਸਾਡੇ ਲਾਲਾਂ ਆ ਰਹੀਆਂ ਤੇ ਫਟਾਫਟ ਵੇਟ ਹੋ ਰਹੀ ਹੈ ਗੱਡੀ 'ਚ।
ਆਪਣੇ ਕੋਲ। ਹਾਂਜੀ ਭਾਜੀ, ਆਪਾਂ ਲਈ।
ਕਹਿੰਦੇ ਫਟਾਫਟ, ਕਹਿੰਦੇ ਉਸੇ ਵੀਰੇ ਕੋਲੋਂ ਲੈ ਕੇ ਆਏ, ਕਹਿੰਦੇ ਜਿੱਥੇ ਪਹਿਲਾਂ ਖਾ ਕੇ ਆਏ ਸੀਗੇ, ਤੇ ਥੋੜਾ ਟੇਸਟ ਬੜਾ ਯੂਨੀਕ ਹੁੰਦਾ। Thank you ਬਾਈ।
ਤੇ ਆਪਣੇ ਕੋਲ ਵੀਰੇ ਸਪਰਿੰਗ ਰੋਲ ਤੇ ਮੋਮੋ ਹੁੰਦੇ ਆ, ਆਹ ਦੋ ਆਈਟਮਾਂ ਹੀ ਰੱਖਦੇ ਆ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਵਧੀਆ ਬਾਈ।
ਤੇ
ਤੇ ਗੁਰਸਿੱਖ ਮੁੰਡਾ ਗਾ, ਜਿਵੇਂ ਹਰਪਾਲ ਆ ਪੱਗ ਬੰਨ੍ਹਦਾ ਤੇ ਉਵੇਂ ਹਰਪਾਲ ਦਾ ਵੱਡਾ ਭਾਈ ਆ ਪੰਮਾ ਸਿੰਘ, ਤੇ ਆਉਂਦਿਆਂ ਜਾਂਦਿਆਂ ਨੇ ਇੱਥੇ ਜ਼ਰੂਰ ਰੁਕਣਾ ਗਾ ਬਾਈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ।
Thank you ਭਾਜੀ।
ਅੱਜ ਦੀ ਵੀਡੀਓ ਜੀ ਆਪਣੀ ਇੱਥੇ ਹੀ ਸਮਾਪਤ ਹੋਣ ਲੱਗੀ ਆ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ, ਤੇ ਕੱਲ੍ਹ ਨੂੰ ਆਪਾਂ ਆਵਾਂਗੇ ਜੀ ਲੁਧਿਆਣਾ ਤੇ ਫਿਰ ਪਟਿਆਲੇ, ਤੇ ਫਿਰ ਆਪਾਂ ਸਿੱਧਾ ਜਿਹੜਾ ਗਵਾਲੀਅਰ ਕਣੀ ਜਾਵਾਂਗੇ। ਤੇ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ, ਤੇ ਬਹੁਤ ਮਿਹਰਬਾਨੀ ਜੀ।